ਐਤਵਾਰ ਸਵੇਰੇ ਕੋਰਲ ਸਾਗਰ 'ਚ 6.0 ਤੀਬਰਤਾ ਦਾ ਭੂਚਾਲ ਮਹਿਸੂਸ ਕੀਤਾ ਗਿਆ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਦੇ ਅਨੁਸਾਰ ਸਵੇਰੇ ਲਗਭਗ 5 ਵਜੇ ਦੇ ਨਜ਼ਦੀਕ ਭੂਚਾਲ ਦਰਜ ਕੀਤਾ ਗਿਆ। ਭੂਚਾਲ ਦਾ ਕੇਂਦਰ ਅਕਸ਼ਾਂਸ਼ ਦੱਖਣ ਤੇ ਰੇਖਾਂਸ਼ ਪੂਰਬ ਉੱਤੇ ਸੀ, ਜਿਸ ਦੀ ਡੂੰਘਾਈ ਸਿਰਫ 10 ਕਿਲੋਮੀਟਰ ਸੀ। ਇਹ ਸਥਾਨਕ ਵਾਨੂਆਟੂ ਦੀ ਰਾਜਧਾਨੀ ਪੋਰਟ ਵਿਲਾ ਤੋਂ ਲਗਭਗ 643 ਕਿਲੋਮੀਟਰ ਦੀ ਦੂਰੀ ਉੱਤੇ ਹੈ। ਸਥਾਨਕ ਅਧਿਕਾਰੀ ਤੇ ਭੂਚਾਲ ਨਿਗਰਾਨੀ ਏਜੰਸੀਆਂ ਸਥਿਤੀ ਦੀ ਨਿਗਰਾਨੀ ਕਰ ਰਹੀਆਂ ਨੇ ਤੇ ਮਾਹਰਾਂ ਦਾ ਕਹਿਣਾ ਹੈ ਕਿ ਸਤ੍ਹਾ ਦੇ ਨੇੜੇ ਆਉਣ ਵਾਲੇ ਭੂਚਾਲ ਵਧੇਰੇ ਖਤਰਨਾਕ ਹੁੰਦੇ ਨੇ, ਕਿਉਂਕਿ ਉਹਨਾਂ ਦੇ ਝਟਕੇ ਜ਼ਮੀਨ ਉੱਤੇ ਜ਼ਿਆਦਾ ਤਾਕਤ ਨਾਲ ਪਹੁੰਚਦੇ ਨੇ, ਜਿਸ ਨਾਲ ਇਮਾਰਤਾਂ ਨੂੰ ਨੁਕਸਾਨ ਤੇ ਜਾਨੀ ਨੁਕਸਾਨ ਦਾ ਖਤਰਾ ਵੱਧ ਜਾਂਦਾ ਹੈ। ਇਹ ਖੇਤਰ ਭੂਚਾਲਾਂ ਦੇ ਮੱਦੇਨਜ਼ਰ ਸਰਗਰਮ ਰਹਿੰਦਾ ਹੈ। ਅਮਰੀਕਾ ਸਥਿਤ Seismology Facility for the Advancement of Geoscience ਦੇ ਅਨੁਸਾਰ ਸੋਲੋਮਨ ਤੇ ਵਾਨੂਆਟੂ ਟਾਪੂ ਉਸ ਖੇਤਰ 'ਚ ਸਥਿਤ ਨੇ, ਜਿੱਥੇ ਇੰਡੋ ਆਸਟ੍ਰੇਲੀਅਨ ਪਲੇਟ ਪ੍ਰਸ਼ਾਂਤ ਪਲੇਟ ਦੇ ਹੇਠਾਂ ਦਬ ਰਹੀ ਹੈ। ਇਸ ਖੇਤਰ ਨੂੰ ਭੂਚਾਲ ਦੇ ਪੱਖੋਂ ਬਹੁਤ ਸਰਗਰਮ ਮੰਨਿਆ ਜਾਂਦਾ ਹੈ, ਜਿੱਥੇ ਵੱਡੇ ਭੂਚਾਲ ਅਕਸਰ ਆਉਂਦੇ ਰਹਿੰਦੇ ਨੇ। ਉੱਥੇ ਹੀ ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਦੇ ਅਨੁਸਾਰ ਐਤਵਾਰ ਸਵੇਰੇ ਮਿਆਂਮਾਰ 'ਚ ਵੀ 3.0 ਤੀਬਰਤਾ ਦਾ ਭੂਚਾਲ ਮਹਿਸੂਸ ਕੀਤਾ ਗਿਆ। ਭੂਚਾਲ ਵਿਗਿਆਨੀਆਂ ਦੇ ਅਨੁਸਾਰ ਭੂਚਾਲ 10 ਕਿਲੋਮੀਟਰ ਦੀ ਡੂੰਘਾਈ ਉੱਤੇ ਆਇਆ, ਜਿਸ ਨਾਲ ਭੂਚਾਲ ਦੇ ਝਟਕੇ ਲੱਗਣ ਦੀ ਸੰਭਾਵਨਾ ਵੱਧ ਗਈ। ਇਸ ਤੋਂ ਪਹਿਲਾਂ 16 ਅਕਤੂਬਰ ਨੂੰ ਵੀ ਮਿਆਂਮਾਰ 'ਚ 3.7 ਤੀਬਰਤਾ ਦਾ ਭੂਚਾਲ ਦਰਜ ਕੀਤਾ ਗਿਆ।